ਪਿੰਡ ਬੱਲੋ ਮਾਜਰੇ ਦੇ ਕਬੱਡੀ ਕੱਪ ਤੇ Babbu Maan ਦਾ ਖੁੱਲ੍ਹਾ ਅਖਾੜਾ ਸੀ ਤੇ ਜਿਸ ਦੀਆਂ ਵੀਡੀਓ ਵੀ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਤੇ ਬਹੁਤ ਸਾਰੇ ਲੋਕਾਂ ਵੱਲੋਂ ਉਸ ਸ਼ੋਅ ਦੀਆਂ ਕੁਝ ਕਲਿੱਪਾਂ ਨੂੰ ਚੱਕ ਕੇ ਸਿੱਧੂ ਮੂਸੇਵਾਲੇ ਦੇ ਨਾਲ ਜੋੜਿਆ ਜਾ ਰਿਹਾ ਤੇ ਬਹੁਤ ਸਾਰੇ ਲੋਕਾਂ ਦਾ ਕਹਿਣਾ ਹੈ ਵੀ ਸਿੱਧੂ ਮੂਸੇਵਾਲੇ ਨੂੰ ਰਿਪਲਾਈ Babbu Maan ਦੇ ਵੱਲੋਂ ਦਿੱਤੇ ਗਏ ਨੇ। ਤੇ ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ ਕਿ ਸਿੱਧੂ ਮੂਸੇਵਾਲਾ ਤੇ Babbu Maan ਦੇ ਵਿਚਕਾਰ ਇੱਕ ਟਾਈਮ ਬਹੁਤ ਹੀ ਵੱਡੀ ਕੰਟਰੋਵਰਸੀ ਹੋਈ ਸੀ ਤੇ ਹਾਲੇ ਤੱਕ ਮੂਸੇਵਾਲਾ ਫੈਨਸ ਦੇ ਵੱਲੋਂ Babbu Maan ਨੂੰ ਟਰੋਲ ਕੀਤਾ ਜਾਂਦਾ ਤੇ ਹੁਣ ਉਸੇ ਮੁੱਦੇ ਨੂੰ ਲੈ ਕੇ ਬੱਲੋ ਮਾਜਰਾ ਦੇ ਕਬੱਡੀ ਕੱਪ ਤੇ Babbu Maan ਨੇ ਚੁੱਪੀ ਤੋੜ ਦਿੱਤੀ ਹੈ। ਸੋ ਬਿਨਾਂ ਕਿਸੇ ਦੇਰੀ ਤੋਂ ਤੁਹਾਨੂੰ ਵੀ ਲੈ ਚੱਲਦੇ ਹਾਂ ਉਸ ਪੂਰੀ ਵੀਡੀਓ ਦੇ ਵੱਲ।
ਇਹ ਨੈਟ ਵਾਲੀਆਂ ਬੱਕਰੀਆਂ ਵੀ ਲਿਆਉਣੀਆਂ ਸੀ, ਉਹਦੇ ਪਤਾ ਤਾਂ ਲੱਗ ਜਾਂਦਾ ਕਿਹੜੇ ਕਿੱਲੇ ਦੀ। ਮੈਂ ਹਮੇਸ਼ਾ ਕਹਿਣਾ ਕਿ ਦੁਨੀਆ ਦੋ ਤਰ੍ਹਾਂ ਨਾਲ ਚੱਲਦੀ ਹੈ, ਇੱਕ ਆਨਲਾਈਨ, ਇੱਕ ਆਫਲਾਈਨ ਹੈ। ਸਾਡੀ ਆਫਲਾਈਨ ਹੈ। ਇਹ ਨੈਟ ਵਾਲੀਆਂ ਭੇਡਾਂ ਜਿਹੜੇ ਕਹਿੰਦੇ ਸ਼ਾਇਰੀ ਮੁੱਕ ਗਈ, ਤੁਹਾਡੇ ਬੁੜੇ ਬੁੜੇ ਹੋ ਗਏ ਪੁੱਤਰੋ, ਤੁਹਾਨੂੰ ਵੀ ਬੁੜੇ ਕਰ ਦੇਣਾ ਸੀ, ਚਿੰਤਾ ਨਾ ਕਰੋ। ਭੱਜੋ ਕਿੱਥੇ ਤੱਕ ਭੱਜਦਾ, ਚੀਕਾਂ ਨਾ ਕਢਾਈਦਾ, ਜੱਟ ਦਾ ਪੁੱਤ ਨਾ ਕਿਉ।